ਗੁਰੂ ਗੋਬਿੰਦ ਸਿੰਘ ਯੂਨੀਵਰਸਿਟੀ ਕਾਲਜ jandialamanjki ਵਿਖੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਦੇ ਉਪ ਕੁਲਪਤੀ ਪ੍ਰੋਫੈਸਰ ਡਾਕਟਰ ਕਰਮਜੀਤ ਸਿੰਘ ਦੀ ਰਹਿਨੁਮਾਈ, ਕਾਲਜ ਪ੍ਰਿੰਸੀਪਲ ਜਗਸੀਰ ਸਿੰਘ ਬਰਾੜ ਦੀ ਯੋਗ ਅਗਵਾਈ ਅਤੇ ਐਨਐਸਐਸ ਵਿਭਾਗ ਦੇ ਸਹਿਯੋਗ ਨਾਲ ਹਾਕੀ ਦੇ ਮਹਾਨ ਖਿਡਾਰੀ ਮੇਜਰ ਧਿਆਨ ਚੰਦ ਦੀ ਯਾਦ ਵਿੱਚ ਰਾਸ਼ਟਰੀ ਖੇਡ ਦਿਵਸ ਮਨਾਇਆ ਗਿਆ। ਸਮਾਗਮ 'ਚ ਰੋਸ਼ਨ ਖੇੜਾ, ਸਟੇਟ ਅਵਾਰਡੀ, ਸਰੀਰਕ ਸਿੱਖਿਆ ਵਿਭਾਗ ਨੇ ਮੁੱਖ ਮਹਿਮਾਨ ਵਜੋਂ, ਜਦਕਿ ਮੱਖਣ ਲਾਲ ਪੱਲਣ, ਚੇਅਰਮੈਨ ਸੈਨ ਸਮਾਜ ਵੈਲਫੇਅਰ ਬੋਰਡ ਪੰਜਾਬ ਨੇ ਵਿਸ਼ੇਸ਼ ਮਹਿਮਾਨ ਵਜੋਂ ਸ਼ਮੂਲੀਅਤ ਕੀਤੀ। ਇਸ ਖੇਡ ਦਿਵਸ ਦੌਰਾਨ ਵਿਦਿਆਰਥੀਆਂ ਦਰਮਿਆਨ ਵੱਖ-ਵੱਖ ਖੇਡ ਮੁਕਾਬਲੇ ਵੀ ਕਰਵਾਏ ਗਏ। ਇਸ ਮੌਕੇ ਬੋਲਦਿਆਂ ਰੋਸ਼ਨ ਖੇੜਾ, ਮੱਖਣ ਲਾਲ ਪੱਲਣ ਅਤੇ ਜਸਵਿੰਦਰ ਸਿੰਘ ਤੋਂ ਇਲਾਵਾ ਵੱਖ-ਵੱਖ ਬੁਲਾਰਿਆਂ ਨੇ ਵਿਦਿਆਰਥੀਆਂ ਨੂੰ ਵਿੱਦਿਆ ਦੇ ਨਾਲ-ਨਾਲ ਖੇਡਾਂ ਪ੍ਰਤੀ ਆਪਣੀ ਰੁਚੀ ਵਧਾਉਣ ਲਈ ਪ੍ਰੇਰਿਤ ਕੀਤਾ। ਇਸ ਮੌਕੇ ਕਾਲਜ ਵੱਲੋਂ ਆਏ ਹੋਏ ਮਹਿਮਾਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਕਾਲਜ ਦੇ ਵਿਦਿਆਰਥੀ ਅਤੇ ਸਮੂਹ ਸਟਾਫ ਹਾਜ਼ਰ ਸੀ।
ਅੱਜ ਅ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਕਨਸਟੀਟਿਊਐਂਟ ਕਾਲਜ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਯੂਨੀਵਰਸਿਟੀ ਕਾਲਜ jandialamanjki ਵਿਖੇ ਨੈਸ਼ਨਲ ਸਪੋਰਟਸ ਡੇ ਮਨਾਇਆ ਗਿਆ, ਜਿਸ ਦੇ ਵਿੱਚ ਵੱਖ-ਵੱਖ ਵਿਦਿਆਰਥੀਆਂ ਨੇ ਵੱਖ-ਵੱਖ ਖੇਡਾਂ 'ਚ ਭਾਗ ਲਿਆ, ਜਿਨ੍ਹਾਂ 'ਚ ਸੈਕ ਰੇਸ, ਛੋਟੀਆਂ-ਛੋਟੀਆਂ ਅ, ਗੇਮਾਂ ਹੋਰ, ਜਿਸ ਤਰ੍ਹਾਂ ਸਪੂਨ ਰੇਸ ਹੁੰਦੀ ਹੈ ਔਰ ਰੱਸਾਕੱਸੀ ਵਗੈਰਾ ਦੇ ਮੁਕਾਬਲੇ ਹੋਏ। ਔਰ ਬਾਰਿਸ਼ ਦੇ ਕਰਕੇ ਅ, ਅਸੀਂ ਆਊਟਡੋਰ ਬਹੁਤ ਜ਼ਿਆਦਾ ਗੇਮਾਂ ਨਹੀਂ ਅੱਜ ਕਰਵਾ ਸਕੇ, ਪਰ ਉਸ ਦੇ ਉਪਰੰਤ ਰੋਸ਼ਨ ਖੈੜਾ ਜੀ, ਅ, ਜਿਹੜੇ ਸਟੇਟ ਅਵਾਰਡੀ, ਉਹਨਾਂ ਨੇ ਬਹੁਤ ਵਿਸਥਾਰਪੂਰਵਕ ਜਾਣਕਾਰੀ ਦਿੱਤੀ, ਬੱਚਿਆਂ ਨੂੰ ਅੱਗੇ ਵਧਣ ਦੀ ਪ੍ਰੇਰਨਾ ਦਿੱਤੀ ਔਰ ਸਿਹਤ ਸੰਬੰਧੀ ਜਾਣਕਾਰੀ ਔਰ ਸਿਹਤ ਸੰਬੰਧੀ ਸਿੱਖਿਆ ਉਹਨਾਂ ਨੇ ਪ੍ਰਦਾਨ ਕੀਤੀ। ਅ, ਮਾਣਯੋਗ ਪ੍ਰਿੰਸੀਪਲ ਅ, ਆਪਣਾ ਚੰਦਰ ਸ਼ੇਖਰ ਜੀ, ਉਹਨਾਂ ਨੇ ਆ ਕੇ ਅੱਜ ਵਿਦਿਆਰਥੀਆਂ ਨੂੰ ਆਸ਼ੀਰਵਾਦ ਦਿੱਤਾ। ਲੋਕ ਭਲਾਈ ਮੰਚ ਜੰਡਿਆਲਾ ਮੰਜਕੀ ਵੱਲੋਂ, ਪੰਚਾਇਤ ਵੱਲੋਂ ਅ, ਜਿਹੜੇ ਨੁਮਾਇੰਦੇ ਹਾਜ਼ਰ ਹੋਏ ਤੇ ਅੱਜ ਦੇ ਸਮੇਂ 'ਚ ਸਾਰਿਆਂ ਨੇ ਵਿਦਿਆਰਥੀਆਂ ਨੂੰ ਵੱਧ ਚੜ੍ਹ ਕੇ ਗੇਮਾਂ 'ਚ ਤੇ ਆਪਣੇ ਸਿਹਤ ਸੰਭਾਲ ਸੰਬੰਧੀ, ਆਪਦੇ ਬ੍ਰੇਨ ਨੂੰ, ਆਪਦੇ ਮਾਈਂਡ ਨੂੰ, ਆਪਦੇ ਫਿਊਚਰ ਨੂੰ ਜਿਹੜਾ ਹੈਗਾ ਤੰਦਰੁਸਤ ਕਰਨ ਦਾ ਉਪਰਾਲਾ ਅੱਜ ਜਿਹੜਾ ਹੈਗਾ ਕੀਤਾ ਗਿਆ ਤੇ ਸਾਰਿਆਂ ਨੇ ਇਸ ਵਿਸ਼ੇ ਤੇ ਆਪਣੇ ਵਿਚਾਰ ਰੱਖੇ। ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਬਹੁਤ ਮਿਹਰਬਾਨੀ।
ਮੇਰਾ ਨਾਮ ਤਨਦੀਪ ਕੌਰ ਹੈ ਤੇ ਮੈਂ ਗੁਰੂ ਗੋਬਿੰਦ ਸਿੰਘ ਖਾਲਸਾ ਯੂਨੀਵਰਸਿਟੀ ਕਾਲਜ ਵਿੱਚ ਪੜ੍ਹਦੀ ਹਾਂ। ਅੱਜ ਸਾਡੇ ਕਾਲਜ ਵਿੱਚ ਸਪੋਰਟਸ ਡੇ ਮਨਾਇਆ ਗਿਆ, ਜਿਹਦੇ ਵਿੱਚ sack race, lemon race, tug of war ਅਤੇ ਕੈਰਮ ਵਰਗੀਆਂ ਜਿਹੜੀਆਂ ਬਹੁਤ ਗੇਮਾਂ ਖਿਡਾਈਆਂ ਗਈਆਂ ਅਤੇ ਅਸੀਂ ਸਾਰਿਆਂ ਨੇ ਉਹਦੇ ਵਿੱਚ ਬਹੁਤ ਵਧੀਆ ਪ੍ਰਦਰਸ਼ਨ ਕੀਤਾ। ਸੈਕ ਰੇਸ ਵਿੱਚ ਜਿਹੜੀ ਕਿ ਮੇਰੀ ਫਸਟ ਪੋਜੀਸ਼ਨ ਆਈ ਹੈ। ਮੈਂ ਆਪਣੇ ਨਾਲ ਨਾਲ ਬਾਕੀ ਕੁੜੀਆਂ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਪੜ੍ਹਾਈ ਦੇ ਨਾਲ ਨਾਲ ਸਾਨੂੰ ਜਿਹੜਾ ਕਿ ਸਰੀਰਕ ਸਿੱਖਿਆ ਵਿੱਚ ਵੀ ਪਾਰਟੀਸਪੇਸ਼ਨ ਕਰਨਾ ਚਾਹੀਦਾ, ਕਿਉਂਕਿ ਪੜ੍ਹਾਈ ਦੇ ਨਾਲ ਨਾਲ ਸਾਨੂੰ ਆਪਣੀ ਤੰਦਰੁਸਤੀ, ਸਿਹਤ ਵੀ ਬਹੁਤ ਵਧੀਆ ਹੁੰਦੀ ਹੈ ਅਤੇ ਉਹ ਵੀ ਆਪਣੀ ਸਿਹਤ ਵੀ ਵਧੀਆ ਬਣਾਉਣੀ ਚਾਹੀਦੀ ਹੈ। ਮੈਂ ਉਸ ਕਾਲਜ ਦੇ ਪ੍ਰਿੰਸੀਪਲ ਸਾਹਿਬ ਅਤੇ ਮੈਨੇਜਮੈਂਟ ਕਮੇਟੀ ਦਾ ਜਿਹੜਾ ਕਿ ਬਹੁਤ ਬਹੁਤ ਧੰਨਵਾਦ ਬਹੁਤ ਧੰਨਵਾਦ ਕਰਦੀ ਹਾਂ। ਸਾਡੇ ਕਾਲਜ ਵਿੱਚ ਇਹ ਜਿਹੜਾ ਡੇ ਹੈ, ਬਹੁਤ ਵਧੀਆ ਅਤੇ ਧੂਮਧਾਮ ਨਾਲ ਮਨਾਇਆ ਗਿਆ।